ਭਰਾਵੋ, ਸਵਾਗਤ ਆ ਤੁਹਾਡਾ ਆਪਣੇ ਚੈਨਲ Panjaab-Pro-Tv ਤੇ। ਅੱਜ ਗੱਲਬਾਤ ਕਰਾਂਗੇ ਆਪਾਂ ਝੋਨੇ ਉੱਪਰ ਜਿਹੜਾ ਆਪਣਾ ਹਲਦੀ ਰੋਗ ਆਉਂਦਾ ਗਾ, ਕਈ ਕਿਸਾਨ ਭਰਾ ਉਹਨੂੰ ਡੋਡੀ ਰੋਗ ਵੀ ਕ- ਕਹਿ ਦਿੰਦੇ ਹੈਗੇ, ਕਿਉਂਕਿ ਆਪਾਂ ਲਗਭਗ ਪੰਜਾਹ ਤੋਂ ਸੱਠ ਪਰਸੈਂਟ ਜਿਹੜੀਆਂ ਬਿਮਾਰੀਆਂ ਆਪਾਂ ਝੋਨੇ ਨੂੰ ਆਪ ਸਾਧਦੇ ਹੈਗੇ, ਕਿਉਂਕਿ ਲੋੜ ਤੋਂ ਬਾਅਦ ਜ਼ਿਆਦਾ ਜਿਹੜਾ ਆਪਾਂ ਯੂਰੀਆ ਦੇ ਦਿੰਦੇ ਹੈਗੇ ਜਾਂ ਲੋੜ ਤੋਂ ਜ਼ਿਆਦਾ ਆਪਾਂ ਝੋਨੇ ਨੂੰ ਪਾਣੀ ਲਾ ਦਿੰਦੇ ਹੈਗੇ। ਜ਼ਿਆਦਾ ਪਾਣੀ ਕਾਰਨ ਵੀ ਜਿਹੜੇ ਆਪਣੇ ਦਾਣੇ ਹੁੰਦੇ ਨੇ ਝੋਨੇ ਦੇ, ਉਹ ਪਾਟ ਜਾਂਦੇ ਹੈਗੇ। ਜੇਕਰ ਤੁਹਾਡੇ ਝੋਨੇ ਦੇ ਵਿੱਚ ਹਲਦੀ ਰੋਗ ਆ ਆ ਚੁੱਕਿਆ ਹੈਗਾ, ਤਾਂ ਆਪਣੀ ਯੂਨੀਵਰਸਿਟੀ ਵੀ ਸਿਫਾਰਸ਼ ਕਰਦੀ ਹੈਗੀ Galileo Way ਦੀ, ਤੇ ਇਹਦੀ ਜਿਹੜੀ ਡੋਜ਼ ਆ ਆਪਾਂ ਇੱਕ ਲੀਟਰ ਨੂੰ ਆਪਾਂ ਢਾਈ ਕਿੱਲਿਆਂ ਉੱਪਰ ਪਾ ਸਕਦੇ ਹੈਗੇ। ਤੇ ਇਹਦਾ ਜਿਹੜਾ ਵੀ ਕਈ ਕਿਸਾਨ ਭਰਾ ਕਹਿ ਦਿੰਦੇ ਹੈਗੇ ਵੀ ਇਹਦਾ ਸਮਾਂ ਕਿਹੜਾ ਹੁੰਦਾ ਗਾ, ਵੀ ਕ- ਕਦੋਂ ਕਰੀਏ ਜਾਂ ਹਲਦੀ ਰੋਗ ਨਾ ਆਵੇ। ਇਹਦਾ ਕਿਸਾਨ ਭਰਾ ਉਹ ਸਮਾਂ ਹੁੰਦਾ ਗਾ ਜਦੋਂ ਬੱਲੀ ਗੋਭ ਦੇ ਵਿੱਚ ਹੋਵੇ ਤੇ ਹੋ ਜਾਂ ਆਪਣਾ ਜਿਹੜਾ ਪੰਜ ਚਾਰ ਪਰਸੈਂਟ ਜਿਹੜਾ ਝੋਨਾ ਨਿਸਰ ਗਿਆ ਹੋਵੇ, ਤੇ ਉਦੋਂ ਆਪਾਂ ਇਹਦੀ ਸਪਰੇਅ ਕਰ ਸਕਦੇ ਹਾਂਗੇ Galileo Way ਦੀ, ਤੇ ਆਪਣਾ ਜਿਹੜਾ ਪੂਰਾ ਵਧੀਆ ਸ਼ਾਨਦਾਰ ਰਿਜ਼ਲਟ ਮਿਲੂਗਾ। ਧੰਨਵਾਦ।